Babbu Maan Shaunki Sardar
ਜ਼ਿੰਦਾਬਾਦ, ਜ਼ਿੰਦਾਬਾਦ।
ਸੋ ਬਾਈ ਜੀ, ਕਿਵੇਂ ਦੀ ਲੱਗੀ ਹੈ Shaunki Sardar?
ਸਾਰੀ ਪਰਿਵਾਰਿਕ ਫਿਲਮ ਹੈ, ਸਾਰੇ ਆ ਸਕਦੇ।
ਸਾਰਿਆਂ ਨੂੰ ਦੇਖਣੀ ਚਾਹੀਦੀ ਹੈ, ਬਲਕਿ ਭਰਾਵਾਂ ਨੂੰ ਲੈ ਕੇ ਆਓ, ਹੋਰ ਦੇਖੋ, ਭਰਾਵਾਂ ਦਾ ਪਿਆਰ ਵੱਧਦਾ ਹੈ।
ਬਹੁਤ ਵਧੀਆ, ਇੱਕ ਨੰਬਰ।
ਨਜ਼ਾਰਾ ਲਿਆ।
Babbu Maan ਜੀ ਦੀ ਜਿਵੇਂ ਐਕਟਿੰਗ ਹੈ, ਸਰਦਾਰ ਦਾ ਰੂਪ ਦਿਖਾਇਆ ਜੀ ਉਹਨਾਂ ਨੇ ਬਹੁਤ ਐਕਸਟ੍ਰੀਮ ਲੈਵਲ ਤੇ।
ਵਧੀਆ ਜੀ, ਬਹੁਤ ਵਧੀਆ ਲੱਗੀ।
ਬਾਈ ਦਾ ਐਕਸ਼ਨ ਬੜਾ ਘੈਂਟ ਹੈ।
ਉਹ Guggu Gill ਵਾਂਗੂ ਚੱਲੂ ਨਾ ਜੱਗ ਤੇ, ਬੱਲਿਆ ਸਾਡਾ ਵੀ ਟਾਈਮ ਆ ਲੈਣ ਦੇ।
Babbu Maan ਜੀ ਨੇ ਜਿਹੜੀ ਇਹ 'ਚ ਐਕਟਿੰਗ ਕੀਤੀ ਹੈ ਨਾ, ਉਹਨਾਂ ਦਾ ਲੈਵਲ ਬਹੁਤ ਵੱਡਾ ਹੈ ਜੀ।
ਆ ਜਿਹੜੇ ਕਈ ਸ਼ਰੀਕ ਬਣਦੇ ਆ, ਫਿਲਮ ਆ ਕੇ ਦੇਖ ਲਓ, ਕੁਝ ਸਿੱਖ ਲਓ।
ਸਾਰੇ ਦੇਖਣ ਜੇ, ਬਹੁਤ ਘੈਂਟ ਮੂਵੀ ਆ।
ਕਿ ਉੱਤੇ ਨੋਟ ਵੀ ਉਡਾਣ ਲੱਗੇ ਹੋਏ ਸੀਗੇ ਫਿਲਮ ਦੇਖਦੇ ਹੋਏ।
ਉੱਤੇ ਨੀਲੀ ਛੱਤ ਥੱਲੇ ਜੱਟ ਜੱਟੀਏ।
ਸਤਿ ਸ਼੍ਰੀ ਅਕਾਲ, Hamdard tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸ਼ੇਖਰ ਰਾਏ। ਅੱਜ ਅਸੀਂ ਪਹੁੰਚੇ ਹਾਂ Shaunki Sardar ਫਿਲਮ ਦੇ ਪ੍ਰੀਮੀਅਰ ਦੇ ਉੱਤੇ। ਫਿਲਮ ਰਿਲੀਜ਼ ਹੋ ਚੁੱਕੀ ਹੈ। Guggu Gill, Babbu Maan ਤੇ Guru Randhawa, ਇਹ ਤਿੰਨੋਂ ਜਣੇ ਪਹਿਲੀ ਵਾਰ ਇਕੱਠੇ ਸਕਰੀਨ ਦੇ ਉੱਤੇ ਦਿਖਾਈ ਦੇ ਰਹੇ ਨੇ। ਤਾਂ ਆਓ ਆਪਾਂ ਦੇਰੀ ਨਹੀਂ ਕਰਦੇ, ਪਹਿਲਾਂ ਫਿਲਮ ਦੇਖਦੇ ਹਾਂ, ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਦੀ ਲੋਕਾਂ ਨੂੰ ਲੱਗੀ ਹੈ ਫਿਲਮ ਤੇ ਉਸ ਤੋਂ ਬਾਅਦ ਸਾਨੂੰ ਕਿੱਦਾਂ ਦੀ ਲੱਗੀ ਹੈ। ਦੇਰ ਨਹੀਂ ਕਰਦੇ, ਸ਼ੁਰੂ ਕਰਦੇ ਹਾਂ। ਫਿਲਮ ਦੇ ਪ੍ਰੀਮੀਅਰ ਦੇ ਉੱਤੇ ਹੈਗੇ ਆ, ਬਾਈ ਮੇਰੇ ਨਾਲ ਨੇ, ਜੋਸ਼ ਦੇ ਨਾਲ ਭਰ ਗਏ ਫਿਲਮ ਦੇਖ ਕੇ। ਬਾਈ ਜੀ, ਕਿਵੇਂ ਦੀ ਲੱਗੀ?
ਬਹੁਤ ਵਧੀਆ ਜੀ ਫਿਲਮ, ਬਹੁਤ ਵਧੀਆ ਜੀ।
ਤੁਸੀਂ ਗੀਤ ਨਾਲ ਵੀ ਜ਼ਾਹਿਰ ਕਰ ਰਹੇ ਸੀ ਆਪਣਾ ਪਿਆਰ ਪ੍ਰੇਮ ਜਿਹੜਾ ਹੈਗਾ ਉਹ ਟੀਮ ਦੇ ਨਾਲ, Guggu Gill ਸਾਹਿਬ ਨਾਲ ਖਾਸ ਤੌਰ ਤੇ। ਤਾਂ ਇੱਕ ਵਾਰ ਹੋ ਜੇ ਸਾਡੇ ਦਰਸ਼ਕਾਂ ਲਈ।
ਉਹ ਜਿਹੜੇ ਮੋੜਾਂ ਉੱਤੇ ਬੈਠ ਸਾਨੂੰ ਭੰਡਦੇ, ਹੁਣ ਉਹਨਾਂ ਦੇ ਮੂੰਹ ਬੰਦ ਕਰਵਾ ਲੈਣ ਦੇ। ਉਹ Guggu Gill ਵਾਂਗੂ ਚੱਲੂ ਨਾ ਜੱਗ ਤੇ, ਬੱਲਿਆ ਸਾਡਾ ਵੀ ਟਾਈਮ ਆ ਲੈਣ ਦੇ। ਉਹ Guggu Gill ਵਾਂਗੂ ਚੱਲੂ ਨਾ ਜੱਗ ਤੇ, ਬੱਲਿਆ ਸਾਡਾ ਵੀ ਟਾਈਮ ਆ ਲੈਣ ਦੇ।
ਕੀ ਬਾਤ ਹੈ। ਅੱਛਾ, ਫਿਲਮ ਬਾਰੇ ਕੀ ਕਹੋਗੇ? ਦੋਨੋਂ ਵੀਰ ਦੇਖ ਕੇ ਆਏ ਹੋ।
ਫਿਲਮ ਬਹੁਤ ਜ਼ਬਰਦਸਤ ਹੈ।
ਬਹੁਤ ਵਧੀਆ ਜੀ,
ਫਿਲਮ ਦੇ ਵਿੱਚ ਮਤਲਬ Babbu Maan ਦਾ ਤਾਂ ਖਾਸ ਹੀ ਤੇ Guggu Gill ਜੀ ਦਾ ਬਹੁਤ ਵਧੀਆ ਕਿਰਦਾਰ ਹੈ ਤੇ ਇਹ ਚੀਜ਼ਾਂ ਦੇ ਅਸੀਂ ਫੈਨ ਹੈ। ਇਹ ਅਸੀਂ ਦੇਖ ਕੇ ਸਪੈਸ਼ਲੀ ਬਹੁਤ ਮਨ ਨੂੰ ਇੰਨਾ ਸਕੂਨ ਹੋਇਆ ਤੇ ਖੁਸ਼ੀ ਵੀ ਬਹੁਤ ਹੋ ਰਹੀ ਹੈ ਵੀ ਫਿਲਮ ਦੇਖ ਕੇ।
ਬਾਈ ਜੀ, ਪਿਛਲੇ ਕੁਝ ਸਮੇਂ ਤੋਂ ਨਾ ਕੁਝ ਫਿਲਮਾਂ ਦੇ ਵਿੱਚ ਕਹਿ ਰਹੇ ਸੀਗੇ ਕਿ ਉਸਤਾਦ ਦੀ ਉਸ ਤਰੀਕੇ ਨਾਲ ਗੱਲ ਨਹੀਂ ਬਣ ਪਾ ਰਹੀ, ਪਰ ਇਸ ਵਾਰ ਮੈਂ ਸੁਣਿਆ ਕਿ ਅ, ਸਭ ਤੋਂ ਵੱਖਰੇ ਤਰੀਕੇ ਦੇ ਨਾਲ ਸਭ ਤੋਂ ਵੱਖਰੇ ਤਰੀਕੇ ਦੇ ਨਾਲ ਜਿਹੜਾ ਪਿਛਲਾ ਬ੍ਰੇਕ ਸੀ ਉਹਨੂੰ ਖਤਮ ਕਰਦੇ ਹੋਏ Babbu Maan ਬਿਲਕੁਲ ਨਵੇਂ ਰੂਪ ਚ ਆਏ ਨੇ, ਤਾਂ ਕੀ ਦੇਖਿਆ ਤੁਸੀਂ?
ਬਹੁਤ ਅਲੱਗ ਹੀ ਐਕਟਿੰਗ ਵੀ ਉਹਨਾਂ ਦੀ, ਅ, ਲਹਿਜਾ ਬੋਲਣ ਦਾ ਤਰੀਕਾ ਅ, ਸਾਰਾ ਅਲੱਗ ਹੀ ਸੀਗਾ। ਮਤਲਬ ਜਿਨ੍ਹਾਂ ਨੇ ਜਿਹੜੇ ਘਰਾਂ 'ਚ ਬੈਠੇ ਸੋਚਦੇ ਵੀ ਅਸੀਂ ਦੇਖ ਲਾਂਗੇ ਵੀ ਜਾਂ ਘਰੇ ਦੇਖ ਲਾਂਗੇ, ਮੈਂ ਕਹਿੰਦਾ ਥੀਏਟਰਾਂ 'ਚ ਜਾਣਾ ਚਾਹੀਦਾ, ਦੇਖਣੀ ਚਾਹੀਦੀ ਮੂਵੀ।
ਅੱਛਾ, ਨਾਲ ਇਸ ਦੇ ਅਸੀਂ ਅ, Guru Randhawa ਨੂੰ ਵੀ ਦੇਖ ਰਹੇ ਹਾਂ, ਦੋਨਾਂ 'ਚ ਇੱਕ ਅਲੱਗ ਕੈਮਿਸਟਰੀ ਹੈ। ਸੋ ਉਹ ਦੋਵੇਂ ਕਿਵੇਂ ਦੇ ਲੱਗ ਰਹੇ ਨੇ ਔਰ ਦੋਨਾਂ ਦੇ ਕਿਰਦਾਰ ਕਿਵੇਂ ਇੱਕ ਦੂਜੇ ਦੇ ਨਾਲ ਕੈਮਿਸਟਰੀ ਜਿਹੜੀ ਬਣਦੀ?
ਬਹੁਤ ਵਧੀਆ ਲੱਗਾ ਦੋਨਾਂ ਦੀ ਐਕਟਿੰਗ। Guru Randhawa ਜੀ ਉਹਨਾਂ ਦੀ ਵੀ ਬਹੁਤ ਵਧੀਆ ਐਕਟਿੰਗ ਆ, ਜੈਸੀ ਉਹਨਾਂ ਦੀ ਗਾਇਕੀ ਆ, ਅ, ਬਾਕੀ ਦਿੱਖ ਉਹਨਾਂ ਦੀ ਬੜੀ ਸੋਹਣੀ ਆ ਹਨਾ, ਤੇ ਬਹੁਤ ਵਧੀਆ ਲੱਗਾ ਦੋਨਾਂ ਦਾ।
ਰੀਅਲ ਲਾਈਫ ਦੇ ਵਿੱਚ ਵੀ ਬਿਗ ਫੈਨ ਲੱਗਦੇ ਹੋ ਤੁਸੀਂ Babbu Maan ਦੇ ਤੇ Guggu Gill ਸਾਹਿਬ ਦੇ?
ਹਾਂਜੀ, ਬਸ ਅ, ਸਮਝ ਲਓ। ਬਾਕੀ Guggu Gill ਭਾਜੀ ਉਹਨਾਂ ਦੇ ਤਾਂ ਮਤਲਬ ਅ, ਸ਼ੁਰੂ ਤੋਂ ਹੀ ਦੇਖਦੇ ਆਉਂਦੇ ਆ ਜੀ, ਉਹਨਾਂ ਦੇ ਮਤਲਬ ਕਹਿ ਦਈਏ ਵੀ ਜੱਦੀ ਫੈਨ ਹੀ ਆ।
ਤਾਂ ਕੋਈ ਇੱਕ ਖਾਸ ਚੀਜ਼ ਜਿਹੜੀ ਤੁਸੀਂ ਕਦੀ ਉਹਨਾਂ ਨੂੰ ਟ੍ਰਿਬਿਊਟ ਕੀਤੀ ਹੋਵੇ ਜਾਂ ਆਪਣੀ ਜ਼ਿੰਦਗੀ ਦੇ ਵਿੱਚ ਖਾਸ ਬਦਲਾਅ ਲਿਆਂਦਾ ਹੋਵੇ ਉਹਨਾਂ ਨੂੰ ਦੇਖਦੇ ਹੋਏ?
ਮੈਂ ਜੀ ਸ਼ੁਰੂ ਤੋਂ ਦੇਖਦਾ ਹੀ ਉਹਨਾਂ ਨੂੰ ਆ, ਮੇਰੀ FACEBOOK ਦੀ ਪ੍ਰੋਫਾਈਲ ਦੇ ਕਵਰ ਤੇ ਉਹਨਾਂ ਦੀ ਪੱਕੀ ਫੋਟੋ ਲੱਗੀ ਹੋਈ ਆ ਤੇ ਗਾਣਾ ਵੀ ਉਹਨਾਂ ਦਾ ਮੈਂ ਹੁਣ ਕੀਤਾ ਸੀਗਾ ਜਿਹੜਾ ਤੁਹਾਨੂੰ ਸੁਣਾ ਕੇ ਹਟਿਆ, ਤੇ Guggu Gill ਭਾਈ ਤੇ ਹੁਣ ਹੋਰ ਵੀ ਆ ਰਹੇ ਆ। ਬਾਕੀ ਭਾਜੀ ਹੁਣੀ ਮੇਰਾ ਬੋਲ ਕੇ ਵੀ ਪਾਇਆ ਸੀਗਾ ਸਪੈਸ਼ਲ, ਮੈਂ ਜਦੋਂ ਗਾਣਾ ਕੀਤਾ ਸੀਗਾ ਰਿਲੀਜ਼, ਭਾਜੀ ਹੁਣੀ ਬੋਲ ਕੇ ਪਾਇਆ ਸੀਗਾ ਵੀ ਗਾਣਾ ਵਧੀਆ ਲੱਗਾ, ਮੈਂ YouTube ਤੇ ਸ਼ੇਅਰ ਕੀਤਾ ਸੀਗਾ।
ਸੋ ਦਰਸ਼ਕਾਂ ਨੂੰ ਕੀ ਕਹੋਗੇ?
ਦਰਸ਼ਕਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਮੂਵੀ ਨੂੰ ਮਿਸ ਕੋਈ ਨਾ ਕਰਿਓ, ਸਾਰੇ ਦੇਖਣ ਜਾਇਓ, ਬਹੁਤ ਘੈਂਟ ਮੂਵੀ ਆ। ਸੋ thank you.
ਬਹੁਤ ਵਧੀਆ, ਇੱਕ ਨੰਬਰ, ਦੇਖਣੀ ਚਾਹੀਦੀ, ਸਾਰਿਆਂ ਨੂੰ ਦੇਖਣੀ ਚਾਹੀਦੀ। ਐਕਸ਼ਨ ਇੱਕ ਨੰਬਰ ਨੇ।
ਬਾਈ ਜੀ, ਕੀ ਕਹੋਗੇ ਫਿਲਮ ਬਾਰੇ?
ਵਧੀਆ ਜੀ, ਵਧੀਆ।
Shaunki Sardar ਕਿਵੇਂ ਲੱਗੀ ਬਾਈ?
ਵਧੀਆ ਜੀ, ਬਹੁਤ ਵਧੀਆ ਲੱਗੀ ਜੀ। ਸਾਰਿਆਂ ਨੂੰ ਕਹਿੰਦੇ ਮੂਵੀ ਦੇਖਣ ਜਾਓ।
Babbu Maan ਨੇ ਕੱਢਤੇ ਬੱਟ।
ਬਾਈ ਜੀ, ਨਜ਼ਾਰਾ ਲਿਆ ਤੇ ਨਜ਼ਾਰਾ ਨਜ਼ਾਰਾ, ਫਾਈਟ ਵੀ ਵਧੀਆ।
ਫਾਈਟ, ਐਕਸ਼ਨ, ਐਕਸ਼ਨ। ਸੋ ਬਾਈ ਜੀ, ਕਿਵੇਂ ਦੀ ਲੱਗੀ ਹੈ Shaunki Sardar?
ਭਾਜੀ, ਫਿਲਮ ਦਾ ਜਿਵੇਂ ਨਾਮ ਹੀ ਹੈ Shaunki Sardar, ਇਹ 'ਚ ਜਿਹੜਾ ਕੰਬੀਨੇਸ਼ਨ ਹੈ ਆਪਣਾ Guggu Gill, Babbu Maan ਤੇ Guru Randhawa ਜੀ ਦਾ, ਇਹ ਲਾਈਫ ਟਾਈਮ 'ਚ ਫਸਟ ਟਾਈਮ ਮੈਂ ਦੇਖਿਆ ਇਹੋ ਜਿਹਾ ਕੰਬੀਨੇਸ਼ਨ, ਤੇ ਪੰਜਾਬੀ ਇੰਡਸਟਰੀ ਇਹਨਾਂ ਨੇ ਇੱਕ ਹੋਰ ਸਿਖਰ ਤੇ ਜਾਊਗੀ ਨਾਲ। Babbu Maan ਜੀ ਨੇ ਜਿਹੜੀ ਇਹ 'ਚ ਐਕਟਿੰਗ ਕੀਤੀ ਹੈ ਨਾ, ਉਹਨਾਂ ਦਾ ਲੈਵਲ ਬਹੁਤ ਵੱਡਾ ਹੈ ਜੀ ਐਕਟਿੰਗ ਦਾ। ਬਾਕੀ ਇਮੋਸ਼ਨਲ ਫਿਲਮ ਹੈ, ਸਾਨੂੰ ਇਹਦੇ ਰੋਣਾ ਵੀ ਆਉਂਦਾ ਹੈ, ਪਰਿਵਾਰਿਕ ਫਿਲਮ ਹੈ, ਸਾਰੇ ਆਪਣੇ ਪਰਿਵਾਰ ਨਾਲ ਦੇਖ ਸਕਦੇ ਹੈ। ਤੇ Babbu Maan ਜੀ ਦਾ ਇੱਕ ਡਾਇਲੋਗ ਬੜਾ ਵਧੀਆ ਲੱਗਿਆ ਮੈਨੂੰ, ਸਰਦਾਰ ਸਾਹਿਬ ਨੇ ਸਿਗਰਟ ਨਹੀਂ ਪੀਂਦੀ, ਰੱਖ ਸਿਗਰਟ।
ਕੀ ਬਾਤ ਹੈ। ਅੱਛਾ, Babbu Maan ਸਾਹਿਬ ਦੀ ਗੱਲ ਕੀਤੀ ਜਾਵੇ, ਅ, Guru Randhawa ਦੀ ਗੱਲ ਕੀਤੀ ਜਾਵੇ, ਉਹਨਾਂ ਦੇ ਗੀਤ ਪਹਿਲਾਂ ਆਏ ਨੇ ਇਕੱਠੇ, ਫਿਲਮ 'ਚ ਇਕੱਠੇ ਪਹਿਲੀ ਵਾਰ ਦਿਖ ਰਹੇ ਨੇ, ਤਾਂ ਦੋਨਾਂ ਦੀ ਕੈਮਿਸਟਰੀ ਬਾਰੇ ਕੀ ਕਹੋਗੇ?
ਬਹੁਤ ਵਧੀਆ ਜੀ, ਦੋਨਾਂ ਦੀ ਲੈਂਗੁਏਜ, ਜਿਹੜਾ ਗਾਣ ਦਾ ਤਰੀਕਾ ਹੈ, ਇੱਕ Babbu Maan ਜੀ ਦਾ ਥੋੜਾ ਜਿਹਾ ਖੜਵਾ ਜਿਹਾ, ਉਹਨਾਂ ਦਾ ਪਿਆਰ ਵਾਲਾ ਹੈ, ਮਤਲਬ ਬਹੁਤ ਵਧੀਆ ਹੈਗਾ। ਵੈਸੇ ਵੀ ਜਿਵੇਂ ਨਾਮ ਹੈ Shaunki Sardar ਦਾ, ਅਗਰ ਉਮਰ ਕੋ ਹਰਾਨਾ ਹੈ ਤਾਂ ਸ਼ੌਂਕ ਜਿੰਦਾ ਰੱਖੀਏ, ਘੁਟਨੇ ਚਲੇ ਨਾ ਚਲੇ ਮਨ ਉੜਤਾ ਪਰਿੰਦਾ ਰੱਖੀਏ। ਸਾਰੀ ਪਰਿਵਾਰਿਕ ਫਿਲਮ ਹੈ, ਸਾਰੇ ਆ ਸਕਦੇ ਹੋ। ਇੱਕ ਇਮੋਸ਼ਨਲ ਹੈ, ਬੰਦੇ ਨੂੰ ਪਤਾ ਚੱਲਦਾ ਹੈ ਕਿ ਆਪਣਾ ਸਾਨੂੰ ਪਰਿਵਾਰ ਦੀ ਟਾਈਮ ਪਾ ਕੇ, ਜੇ ਸਾਡੇ 'ਚ ਰੰਜਿਸ਼ਾਂ ਆ ਜਾਂਦੀਆਂ ਤਾਂ ਉਹਨੂੰ ਟਾਈਮ ਪਾ ਕੇ ਮੁਕਾ ਲੈਣਾ ਚਾਹੀਦਾ, ਨਹੀਂ ਤੇ ਬਾਅਦ 'ਚ ਪਛਤਾਵਾ ਹੁੰਦਾ।
ਮੈਂ ਵਿੱਚ ਦੇਖ ਰਿਹਾ ਸੀ ਲੋਕੀ ਉੱਤੇ ਨੋਟ ਵੀ ਉਡਾਣ ਲੱਗੇ ਹੋਏ ਸੀਗੇ ਫਿਲਮ ਦੇਖਦੇ ਹੋਏ।
Babbu Maan ਜੀ ਦੀ ਜਿਵੇਂ ਐਕਟਿੰਗ ਹੈ, ਸਰਦਾਰ ਦਾ ਰੂਪ ਦਿਖਾਇਆ ਜੀ ਉਹਨਾਂ ਨੇ ਬਹੁਤ ਐਕਸਟ੍ਰੀਮ ਲੈਵਲ ਤੇ, ਉਹਨਾਂ ਦੀ ਠੁੱਕ ਵੱਖਰੀ ਹੈ, ਚੱਲਦੇ ਸੀ ਜਿਵੇਂ ਸਟਾਈਲ ਰੋਇਲ ਲੁੱਕ, ਜਿਵੇਂ Shaunki Sardar ਹੈ, ਨਾਮ ਹੀ ਉਹਨਾਂ ਦਾ ਸਰਦਾਰ ਹੈ, ਸਿੰਘ is king, ਬੱਬਰ ਸ਼ੇਰ ਦਾ ਰੂਪ ਹੀ ਅਲੱਗ ਹੁੰਦਾ ਹੈ। ਉਹਨਾਂ ਨੇ ਐਂਡ 'ਚ ਤਲਵਾਰ ਵਾਲਾ ਸੀਨ ਵੀ ਬੜਾ ਜ਼ਬਰਦਸਤ, ਨਿਹੰਗ ਸਿੰਘਾਂ ਨੂੰ ਵੀ ਬੜੀ ਰਿਸਪੈਕਟ ਦਿੱਤੀ ਹੈ। ਸੋ Babbu Maan ਦੀ ਐਕਟਿੰਗ, ਜਿਆਦਾ ਦੀ ਐਕਟਿੰਗ ਹੈ ਨਾ, ਬਹੁਤ ਜ਼ਬਰਦਸਤ ਹੋ ਗਈ ਹੈ।
ਅੱਛਾ, ਆਖਰੀ ਗੱਲ ਪੁੱਛੂੰਗਾ, ਐਕਸ਼ਨ ਕਿੱਦਾਂ ਦਾ ਔਰ Babbu Maan ਸਾਹਿਬ ਨੇ ਉਸ 'ਚ ਕਿ- ਕ- ਕਿਵੇਂ ਦਾ ਐਕਸ਼ਨ ਦਿਖਾਇਆ?
ਬਹੁਤ ਵਧੀਆ ਕਰਿਆ। Babbu Maan ਜੀ ਮੇਰੇ ਫੇਵਰੇਟ ਬਣ ਗਏ। ਜਿਹੜਾ ਉਹਨਾਂ ਨੇ ਐਕਸ਼ਨ ਕਰਿਆ ਨਾ, ਬਹੁਤ ਵਧੀਆ ਲੈਵਲ ਦਾ ਕਰਿਆ। ਜਿਵੇਂ ਸਾਊਥ ਦੀ ਫਿਲਮਾਂ 'ਚ ਨਹੀਂ ਹੁੰਦੇ ਕੱਲਾ, ਮਤਲਬ ਹੀਰੋ ਕਿਵੇਂ ਮਾਰਦਾ ਵਿਲਨਸ ਨੂੰ ਹਨਾ, ਐਨੇ ਸਾਰੇ, ਉਸ ਤਰ੍ਹਾਂ ਦਾ ਐਕਸ਼ਨ ਹੈ। ਤਲਵਾਰ ਵੀ ਬਹੁਤ ਵਧੀਆ ਤਰੀ ਚਲਾਈ ਹੈ, ਬੰਦੂਕ ਵੀ ਬਹੁਤ ਵਧੀਆ ਤਰ੍ਹਾਂ ਚਲਾਈ ਹੈ, ਤੇ ਲੈਵਲ ਇੱਕ ਹੋਰ ਲੈ ਗਏ, ਇਹਨਾਂ ਦੀ ਰਿਸਪੈਕਟ ਬਹੁਤ ਵੱਧ ਜੂਗੀ। ਜਿਵੇਂ ਗਿੱਪੀ ਗਰੇਵਾਲ ਭਾਜੀ ਆਪਣੇ, ਦਲਜੀਤ ਭਾਜੀ ਹੈ, ਬਸ ਤੀਜੇ Babbu Maan ਭਾਜੀ ਹੈ ਹੁਣ।
Shaunki Sardar ਦੇਖ ਕੇ ਆਏ ਆ ਤੇ ਬਾਈ ਪੂਰੇ ਜੋਸ਼ ਨਾਲ ਭਰੇ ਹੋਏ ਨੇ, ਨਾਰੇ ਲੱਗ ਰਹੇ ਨੇ Babbu Maan ਦੇ, ਕਿਵੇਂ ਲੱਗ ਰਹੇ ਨੇ?
Babbu Maan Babbu Maan Babbu Maan Babbu Maan
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ।
Shaunki Sardar Shaunki Sardar
ਕੀ ਬਾਤ ਹੈ ਵੀਰੇ, ਐਡਾ ਜੋਸ਼, ਮੈਂ ਕਹਿੰਦਾ ਫਿਲਮ ਨੇ ਪੂਰਾ ਭਰਤਾ ਤੁਹਾਨੂੰ, ਮੈਨੂੰ ਲੱਗਦਾ ਹੈ ਨਾ। ਕਿਵੇਂ ਦੀ ਲੱਗੀ ਫਿਲਮ ਫਿਰ?
ਬਈ ਅੱਜ ਚੰਡੀਗੜ੍ਹ ਆਇਆ, ਐਂ ਲੱਗੀ ਗਿਆ ਵੀ ਬਾਈ ਇੱਥੇ ਵੀ ਮਿਲੂ, ਇੱਥੇ ਵੀ ਮਿਲੂਗਾ, ਵੀ ਇੰਨਾ ਉਹ ਦਿਲ ਨੂੰ ਉਹ ਸੀਗਾ।
ਬੱਬੂ ਬਾਈ ਦੇ ਘਰ ਦੇ ਬਾਹਰ ਸਪੈਸ਼ਲ ਆ ਜਾ ਕੇ ਆਇਆ ਮੈਂ। ਹਾਂਜੀ, ਮੋਹਾਲੀ ਚ ਇੱਥੇ ਇਕਹੱਤਰ ਸੈਕਟਰ ਦੇ ਬਾਈ ਦੀ ਕੋਠੀ ਹੈ। ਮੈਂ ਤਾਂ ਉੱਥੇ ਬਹੁਤ ਗੇੜੇ ਮਾਰੇ ਬਾਈ ਦੇ ਘਰ। ਇੱਕ ਵਾਰੀ ਉੱਥੇ ਮੈਂ ਟੱਕਰਿਆ ਸੀ, ਉਹ ਬੱਲੋ ਮਾਜਰੇ ਸ਼ੋਅ ਹੋਇਆ ਸੀ, ਉਹ ਤੋਂ ਬਾਅਦ ਮੈਨੂੰ ਟੱਕਰਿਆ ਉੱਥੇ, ਫੋਟੋ ਕਰਾ ਕੇ ਆਇਆ ਸੀ ਬਾਈ ਨਾਲ ਮੈਂ।
ਕੀ ਬਾਤ ਹੈ। ਅੱਛਾ, ਕਿੱਦਾਂ ਦਾ ਰਵੱਈਆ ਲੱਗਿਆ ਜਦੋਂ ਤੁਸੀਂ ਫੋਟੋ ਲਈ ਕਿਹਾ ਤਾਂ ਕਿਵੇਂ ਗੱਲ ਕੀਤੀ ਜਦੋਂ?
ਫੋਟੋ ਨਾਲ ਤਾਂ ਬਾਜੀ ਗਰੁੱਪ ਫੋਟੋ ਹੋਈ ਸੀ ਸਾਡੀ।
ਹਾਂ।
ਸਿਕਿਉਰਿਟੀ ਵਾਲੇ ਦਾ ਕਰਾਉਣੀ ਦਿੰਦੇ ਆ, ਅਸੀਂ ਬਾਹਰ ਜਾ ਕੇ ਬਹਿ ਗਏ, ਬਾਈ ਜਾਵਾਂਗੇ ਫੋਟੋ ਕਰਾ ਕੇ ਹੀ ਜਾਵਾਂਗੇ, ਐ ਨਹੀਂ ਜਾਂਦੇ। ਬਾਈ ਫਿਰ ਆਏ ਸਪੈਸ਼ਲ ਆਇਆ ਸਾਡੇ ਕਰਕੇ, ਬਾਈ ਫੋਟੋ ਕਰਾ ਕੇ ਗਿਆ ਸਾਡੇ ਨਾਲ ਤਾਂ।
ਕੀ ਬਾਤ ਹੈ। ਅੱਛਾ, ਤੁਸੀਂ
ਉਹ ਉਹ ਸਮਝਦੇ ਆ ਬੰਦੇ ਨੂੰ।
ਹਾਂਜੀ।
ਉਹਨਾਂ ਦੀ ਇਹ ਚੀਜ਼ ਬਹੁਤ ਖਾਸੀਅਤ ਆਈ, ਉਹ ਉਹਨਾਂ ਨੂੰ ਪਤਾ ਲੱਗ ਜਾਂਦਾ।
ਅੱਛਾ, ਫਿਲਮ 'ਚ ਸਭ ਤੋਂ ਬੈਸਟ ਕੀ ਲੱਗਿਆ? ਜਿਵੇਂ ਉਹ 'ਚ ਐਕਸ਼ਨ ਵੀ ਹੈ, ਕਹਿੰਦੇ ਇਮੋਸ਼ਨ ਵੀ ਹੈ, ਔਰ Guru Randhawa ਇਸ ਵਾਰੀ ਨਾਲ ਨੇ, ਪਹਿਲੀ ਵਾਰ ਦੋਨੋਂ ਜਣੇ ਸਕਰੀਨ ਤੇ ਇਕੱਠੇ ਦਿਖ ਰਹੇ ਨੇ।
ਸਾਰੀ ਫਿਲਮ ਬਹੁਤ ਵਧੀਆ ਜੀ।
ਭਰਾਵਾਂ ਦੀ ਜੋੜੀ ਬਹੁਤ ਵਧੀਆ।
ਭਰਾਵਾਂ ਦੀ ਜੋੜੀ ਬਹੁਤ, ਇਹਨਾਂ ਨੇ ਜ਼ਰਾ ਗੱਲ ਕਰਾਈ ਹੈ। ਆ ਜਿਹੜੇ ਕਈ ਸ਼ਰੀਕ ਬਣਦੇ ਆ, ਫਿਲਮ ਆ ਗਈ ਦੇਖ ਲਓ, ਕੋਈ ਸਿੱਖ ਲਓ।
ਹਾਂ, ਸਹੀ ਗੱਲ ਸ਼ਰੀਕ ਸਾਰਾ ਕੁਝ ਖਤਮ ਹੋ ਜਾਊਗਾ ਜੀ।
ਹੈ। ਗੱਲਬਾਤ ਹੈ। ਖਤਮ ਖਤਮ ਕਰ ਦੇਣਗੇ। ਹਾਂਜੀ।
ਬਾਈ ਆਖਰ ਤੇ ਕਹਿ ਦਿੰਦਾ
ਸਕਦੇ ਆ, ਐ ਵੀ ਨਹੀਂ ਹੈ ਕਿ ਕੋਈ ਐ ਰੋਕ ਰੋਕ।
ਬਹੁਤ ਵਧੀਆ
ਬਹੁਤ ਵਧੀਆ, ਸਾਰਿਆਂ ਨੂੰ ਦੇਖਣੀ ਚਾਹੀਦੀ ਹੈ, ਬਲਕਿ ਭਰਾਵਾਂ ਨੂੰ ਲੈ ਕੇ ਆਓ, ਹੋਰ ਦੇਖੋ, ਭਰਾਵਾਂ ਦਾ ਪਿਆਰ ਵੱਧਦਾ ਹੈ।
ਫੈਮਿਲੀ ਮੂਵੀ ਇੱਕ ਤਰ੍ਹਾਂ ਦੀ ਸਾਰੇ। ਬਾਈ ਦਾ ਐਕਸ਼ਨ ਬੜਾ ਘੈਂਟ ਹੈ, ਸਿਰਾ ਗੱਲਬਾਤ ਹੈ।
ਬਹੁਤ ਸਿਰਾ
ਡਾਇਲੌਗ
ਐਕਸ਼ਨ ਫਿਲਮਾਂ ਤਾਂ ਹੋਰ ਵੀ ਆਈਆਂ ਪੰਜਾਬ ਦੇ ਵਿੱਚ, ਜੇ Babbu Maan ਦੇ ਐਕਸ਼ਨ ਨੂੰ ਅਸੀਂ ਵੱਖਰਾ ਤੋਲੀਏ ਤਾਂ ਕਿਹੜੀ ਗੱਲ ਹੈ ਜਿਹੜੀ ਉਹਨਾਂ ਨੂੰ ਵੱਖਰਾ ਕਰਦੀ ਹੈ?
ਡਾਇਲੌਗ।
ਡਾਇਲੌਗ
ਡਾਇਲੌਗ, ਐਕਸ਼ਨ ਜਦੋਂ ਬੋਲਦੇ ਆ ਵੱਖਰੀ ਚਾਲ ਹੁੰਦੀ ਹੈ।
ਹਾਂਜੀ।
ਬਾਈ ਨੇ ਇੱਕ ਪਿਛਲੀ ਮੂਵੀ ਆਈ ਸੀ ਉਹ ਸੁੱਚਾ ਸੂਰਮਾ, ਉਹ ਬਾਈ ਨੇ ਗੱਲ ਕਹੀ ਸੀ ਨਾ ਉੱਥੇ, ਕਹੀ ਸੀ ਕਿ ਕੱਪੜੇ ਪਾ ਲਓ ਤੁਸੀਂ ਸੌ ਕਰੋੜ ਦੇ, ਕੋਈ ਫਾਇਦਾ ਨਹੀਂ, ਦਸ ਰੁਪਏ ਦੇ ਕੱਪੜੇ ਨਾਲ ਚਾਲ ਵਧੀਆ ਹੋਣੀ ਚਾਹੀਦੀ ਤੁਹਾਡੀ, ਚਾਲ ਹੋਣੀ ਚਾਹੀਦੀ ਖਰੀਦ ਬੰਦੇ ਦੀ।
ਸੁੱਚਾ ਸੂਰਮਾ,
ਆ ਕੋਈ ਗਾ ਗੀਤ ਗਾ ਕੇ ਜਿਹੜਾ ਟ੍ਰਿਬਿਊਟ ਦੇਣਾ ਚਾਹੋਗੇ Babbu Maan ਨੂੰ?
ਹਾਂਜੀ,
ਹਾਂਜੀ ਦੇ ਦਾਂਗੇ ਜੀ। ਕਿਹੜਾ ਕਿਹੜਾ ਸੁਣੋਗੇ?
ਵੱਖਰਾ
ਸੁਣਾ ਦਾਂਗੇ। ਵੱਖਰਾ ਕਿਹੜਾ ਤੁਸੀਂ ਜਿਹੜਾ ਬੋਲੂਗੇ ਉਹੀ ਸੁਣਾ ਦਾਂਗੇ, ਦੱਸੋ।
ਬੋਲੋ ਜੀ ਗਾਣਾ ਮੇਰੇ ਕੋਲ ਤਾਂ ਗਾਣੇ ਬਾਹਲੇ ਆ ਬਾਈ, ਤੇ ਸਾਰੀ ਦਿਹਾੜੀ ਗਾਉਂਦਾ।
ਜੋ ਤੁਹਾਡੇ ਦਿਲ ਦੇ
ਗਾ ਦਈਏ ਫਿਰ ਜੀ।
ਕਿਹੜਾ ਗਾ ਦਈਏ, ਤੁਸੀਂ ਦੱਸ ਦਿਓ ਫਿਰ।
ਸਿਨਮੇ 'ਚ ਚੱਲ ਤੈਨੂੰ ਫਿਲਮ ਦਿਖਾ ਦਿਆਂ, ਆ ਕਿਸੇ ਕੈਫੇ ਉੱਤੇ ਕੌਫੀ ਮੈਂ ਪਿਲਾ ਦਿਆਂ, ਚੱਲ ਤੈਨੂੰ ਸਾਰੀ ਦੁਨੀਆ ਘੁਮਾ ਦਿਆਂ, ਆ ਬੈਠ ਗੱਡੀ ਸਿਲਕ ਰੂਟ ਉੱਤੇ ਪਾ ਦਿਆਂ, ਚੱਲ ਮੋੜ ਅਕਲਾਂ ਦਾ ਕੱਢ ਜੱਟੀਏ, ਉੱਤੇ ਨੀਲੀ ਛੱਤ ਥੱਲੇ ਜੱਟ ਜੱਟੀਏ, ਉੱਤੇ ਨੀਲੀ ਛੱਤ ਥੱਲੇ ਜੱਟ ਜੱਟੀਏ।
ਵੈਰੀ ਓਨੈਸਟਲੀ, ਮਤਲਬ ਆਰਟਿਸਟ ਨਾ ਖੁਦ ਆਪਣੀ ਚੀਜ਼ ਨੂੰ ਇੰਨਾ ਜੱਜ ਨਹੀਂ ਕਰ ਸਕਦੇ ਹੁੰਦੇ। ਫਿਲਮ ਕਿਵੇਂ ਦੀ ਲੱਗੀ ਹੈ ਤਾਂ ਤੁਸੀਂ ਦੱਸੋ, ਜਾਂ ਫਿਰ ਜਿਹੜੇ ਦੇਖ ਕੇ ਆਏ ਨੇ ਉਹ ਦੱਸੋ।
ਪਰਸਨਲੀ ਮੈਨੂੰ ਇਹੋ ਜਿਹੀਆਂ ਫਿਲਮਸ ਪਸੰਦ ਨੇ ਜਿਨ੍ਹਾਂ ਦੀ ਸਟੋਰੀ ਲਾਈਨਿੰਗ ਦੇ ਵਿੱਚ ਬਹੁਤ ਜ਼ਿਆਦਾ ਲੇਅਰਿੰਗ ਹੁੰਦੀ ਹੈ, ਤੇ ਅ, ਮੈਂ ਧੀਰਜ ਸਰ ਦੀ ਰਾਈਟਿੰਗ ਨੂੰ ਬਹੁਤ ਜ਼ਿਆਦਾ ਐਡਮਾਇਰ ਕਰਦੀ ਹਾਂ ਤੇ ਮੈਨੂੰ ਲੱਗਦਾ ਵੀ ਉਹ- ਉਹਨਾਂ ਨੇ ਵਾਪਸ ਤੋਂ ਪ੍ਰੂਵ ਕੀਤਾ that he is a brilliant writer and he is a brilliant director.
ਅੱਜ ਕੱਲ੍ਹ
ਹਸ਼ਨੀਨ ਤੇ ਨਿਮਰਿਤ, ਮੈਂ ਇਹ ਤੁਸੀਂ ਅੱਜ ਇੱਕ ਬਹੁਤ ਕਮ- ਬਹੁਤ ਹੀ ਕਮਾਲ ਦੀ ਫਿਲਮ ਤਾਂ ਸਾਨੂੰ ਦਿੱਤੀ ਹੋ ਆ, ਬਟ ਇੱਕ ਚੀਜ਼ ਮੈਂ ਫੀਲ ਕੀਤਾ ਹੈ ਕਿ ਤੁਹਾਨੂੰ ਇਹ ਦੋਨਾਂ ਨੂੰ ਇੱਕ ਬਹੁਤ ਪਿਆਰਾ ਜਿਹਾ ਰਿਸ਼ਤਾ ਮਿਲਿਆ ਆ, ਭੈਣਾਂ ਵਾਲਾ ਜਾਂ ਦੋਸਤੀ ਵਾਲਾ। ਤੁਸੀਂ ਦੋਨੋਂ ਆਪਣੇ ਰਿਸ਼ਤੇ ਬਾਰੇ, ਜੋ ਕਿ ਮੈਨੂੰ ਲੱਗਦਾ ਕਿ ਫਿਲਮ ਤੋਂ ਜ਼ਿਆਦਾ ਪ੍ਰਮੋਸ਼ਨ ਟਾਈਮ ਜ਼ਿਆਦਾ ਗੂੜਾ ਹੋਇਆ ਹੈ ਨਾ, ਤੇ ਉਸ ਰਿਸ਼ਤੇ ਬਾਰੇ ਤੁਸੀਂ ਦੋਨਾਂ ਨੇ ਬਿਆਨ ਕਰਨਾ ਹੈ ਕੈਮਰੇ ਅੱਗੇ।
ਆ ਮੈਨੂੰ ਲੱਗਦਾ ਬਿਆਨ ਕਰਨ ਦੀ ਜ਼ਿਆਦਾ ਲੋੜ ਨਹੀਂ ਹੈਗੀ, ਤੁਹਾਨੂੰ ਦਿਖ ਹੀ ਰਿਹਾ। I think ਜਦੋਂ ਤੁਸੀਂ ਇੱਕ ਸਿਕਿਉਰ ਆਰਟਿਸਟ ਹੁੰਦੇ ਹੋ ਨਾ, ਤੇ ਫਿਰ ਕੋਈ ਇਨਸਿਕਿਉਰਿਟੀ ਦਾ ਰੂਮ ਨਹੀਂ ਰਹਿੰਦਾ, ਤੇ ਫਿਰ ਸਿਰਫ ਫਰੈਂਡਸ਼ਿਪ ਤੇ ਸਿਸਟਰਹੁੱਡ ਹੀ ਰਹਿੰਦਾ ਹੈ, ਤੇ ਇਹੀ ਮੈਂ ਫੀਲ ਕਰਦੀ ਹਾਂ ਹਸ਼ਨੀਨ ਦੇ ਲਈ।
ਸਾਨੂੰ ਸ਼ੂਟ ਦੇ ਟਾਈਮ ਤੇ ਅ, ਸਾਡੇ ਇੱਕ ਦੋ ਸੀਨਸ ਇਕੱਠੇ ਸੀ ਤੇ ਜਿਵੇਂ ਉਹ ਸੀਨਸ ਹੋਏ, ਨਾਲ ਦੀ ਨਾਲ ਰੈਪ ਅਪ ਹੋ ਗਿਆ ਸੀਗਾ ਫਿਲਮ ਦਾ, ਬਟ ਅਸੀਂ ਪ੍ਰੋਮੋਸ਼ਨਸ ਤੇ ਇੱਕ ਦੂਜੇ ਨੂੰ ਜ਼ਿਆਦਾ ਵਧੀਆ ਤਰੀਕੇ ਨਾਲ ਜਾਣਿਆ ਐਂਡ ਈਵਨ ਅਸੀਂ ਅੰਦਰ ਵੀ ਥੋੜਾ ਜਿਹਾ ਇਮੋਸ਼ਨਲ ਹੋ ਰਹੇ ਸੀਗੇ ਕਿ ਯਾਰ ਲਾਸਟ ਡੇ, ਇਸ ਤੋਂ ਬਾਅਦ ਪਤਾ ਨਹੀਂ ਕਦੋਂ ਮਿਲਾਂਗੇ। So I am very happy that I found a good friend.
ਬਹੁਤ ਮਜ਼ਾ ਆਇਆ ਸਾਨੂੰ ਦੇਖ ਕੇ ਸਕਰੀਨ ਤੇ, ਬਹੁਤ ਮਜ਼ਾ ਆਇਆ ਸਾਨੂੰ।
ਨਹੀਂ, ਉਹ ਮੇਰੇ ਲਈ ਵੀ ਬਹੁਤ ਮਜ਼ੇਦਾਰ ਐਕਸਪੀਰੀਅੰਸ ਰਿਹਾ। ਵੈਰੀ ਓਨੈਸਟਲੀ, ਕੋਈ ਯਕੀਨ ਨਹੀਂ ਮੰਨੂਗਾ, ਪਰ ਮੈਂ ਇੰਟੈਂਸ਼ਨਲੀ ਪ੍ਰੋਮੋਸ਼ਨਸ ਤੇ ਨਹੀਂ ਮੈਚਿੰਗ ਕੀਤੀ ਸੀਗੀ, ਇੰਟੈਂਸ਼ਨਲੀ ਮੈਚਿੰਗ ਨਹੀਂ ਹੋਈ ਸੀਗੀ, ਉਹ ਸੱਚੀ ਅਨਇੰਟੈਂਸ਼ਨਲ ਸੀ। ਡਿਊਰਿੰਗ ਪ੍ਰੈਸ ਕਾਨਫਰੰਸ ਉਦੋਂ ਵੇਲੇ ਵੀ ਤੇ ਜਦੋਂ ਅਸੀਂ ਦਿੱਲੀ ਗਏ ਆ ਉਦੋਂ ਵੀ, ਮੈਂ ਉਦੋਂ ਵੀ ਅਸੀਂ ਹੈਰਾਨ ਹੋ ਰਹੇ ਸੀ ਵੀ ਇਹ ਕਿਵੇਂ ਹੋਈ ਗੱਲ।
ਨਿਮਰਿਤ, ਡੈਬਿਊਟੈਂਟ ਸੀਗੇ ਤੁਸੀਂ ਇਸ ਫਿਲਮ ਦੇ ਵਿੱਚ। ਪੰਜਾਬੀ 'ਚ ਜ਼ਿਆਦਾ ਐਫਰਟ ਲੱਗਦੇ ਹੈ ਕਿ ਹਿੰਦੀ ਸੀਰੀਅਲ 'ਚ ਤੁਹਾਡੇ ਜ਼ਿਆਦਾ ਐਫਰਟ ਲੱਗੇ?
ਅਹ ਮੈਨੂੰ ਲੱਗਦਾ ਹੈ ਕਿ ਆਰਟਿਸਟ ਦਾ ਜਿਹੜਾ ਪੈਸ਼ਨ ਹੁੰਦਾ ਹੈ ਨਾ, ਉਹ ਜੇ ਬਰਕਰਾਰ ਰਹੇ ਤੇ ਫਿਰ ਟੈਲੀਵਿਜ਼ਨ ਹੋ ਜਾਏ ਜਾਂ ਫਿਲਮਾਂ ਹੋ ਜਾਣ, I think ਉਹ ਮੈਟਰ ਨਹੀਂ ਕਰਦਾ। ਅਹ ਤੁਸੀਂ ਬਸ ਆਪਣੇ ਕਰਾਫਟ ਨੂੰ ਲੈ ਕੇ ਪੈਸ਼ਨੇਟ ਰਹੋ ਤੇ ਫਿਰ ਸਾਰੀ ਥਾਂ ਜਾ ਕੇ ਤੁਹਾਨੂੰ ਖੁਸ਼ੀ ਹੀ ਲੱਭਦੀ ਹੈ ਤੇ ਮਿਲਦੀ ਵੀ ਹੈ।
ਹਸ਼ਨੀਨ, ਘਰਦਿਆਂ ਨੇ ਦੇਖੀ ਫਿਲਮ?
ਹਾਂਜੀ।
ਕੀ ਕੰਪਲੀਮੈਂਟ ਮਿਲੇ ਫਿਰ? ਬਹੁਤ ਖੁਸ਼ ਹੋਏ ਹੋਣੇ ਤੁਹਾਡੀ ਐਂਟਰੀ ਸ਼ੋਟ ਤੇ।
ਬਸ।
ਹਸ਼ਨੀਨ, ਨਿਮਰਤ, ਫਿਲਮ ਜਿਹੜੀ ਸੀ ਉਹਦੇ ਵਿੱਚ ਕਾਫੀ ਐਕਸ਼ਨ ਸੀਗਾ, ਪਰ ਅਸੀਂ ਮਿਸ ਕੀਤਾ ਕਿ ਸਾਡੀਆਂ ਦੋਵੇਂ ਕੁੜੀਆਂ ਨੇ ਐਕਸ਼ਨ ਨਹੀਂ ਇੰਨਾ ਕੀਤਾ, ਤਾਂ ਇਹ ਕਿਤੇ ਨਾ ਕਿਤੇ ਮਿਲਾ। ਅਸੀਂ ਆਪਣੇ ਪ੍ਰੋਡਿਊਸਰ ਨੂੰ ਇਹ ਪਿਚ ਕਰਾਂਗੇ, ਠੀਕ ਹੈ? ਯੈਸ, ਦੂਜੀ ਪਾਰਟ ਟੂ ਚ ਆਪਾਂ ਕਰਾਂਗੇ।
ਨਿਮਰਿਤ, ਬਹੁਤ ਤਗੜੇ ਫੈਨ ਆ ਅਸੀਂ ਸਾਡੇ ਤੁਹਾਡੇ ਸ਼ੁਰੂ ਤੋਂ, ਸੀਰੀਅਲਸ ਤੋਂ। ਹਸ਼ਨੀਨ ਨੂੰ ਤਾਂ ਅਸੀਂ ਮਿਲਦੇ ਰਹਿੰਦੇ ਹਾਂ, she is a cop also, ਤੇ ਅਹ, ਤੁਹਾਨੂੰ ਅਸੀਂ ਦੁਬਾਰਾ ਦੇਖਣਾ ਚਾਹਾਂਗੇ ਪੰਜਾਬੀ ਫਿਲਮਾਂ ਦੇ ਵਿੱਚ, ਤਾਂ ਪਲੀਜ਼ ਕੰਟੀਨਿਊ ਰੱਖਿਓ ਆਪਣਾ ਸਫਰ।
Thank you so much. ਤੁਸੀਂ ਬਸ ਇਸ ਤਰ੍ਹਾਂ ਹੀ ਦੁਆ ਕਰੋ, ਪ੍ਰੇਅਰ ਕਰੋ, ਅਹ ਤੇ I hope ਕਿ ਮੈਨੂੰ ਵੀ ਹੋਰ ਇੱਥੇ ਮੌਕਾ ਮਿਲੇ ਕੰਮ ਕਰਨ ਦਾ। ਮੈਂ ਵੀ ਚਾਹੁੰਦੀ ਹਾਂ ਕਿ ਮੈਂ ਹੋਰ ਵੀ ਅਹ, ਅੱਗੇ ਵੀ ਜਾ ਕੇ ਪੰਜਾਬੀ ਫਿਲਮਾਂ ਦਾ ਹਿੱਸਾ ਬਣਾਂ।
ਪੰਜਾਬੀ ਸਭ 'ਚ ਕਰੋ, we follow you with a heart, whole heart.
Thank you.
ਤੇ ਹਸ਼ਨੀਨ, ਅੱਜ ਕੱਲ੍ਹ ਕਿਹੜੀ ਪੋਸਟ ਤੇ?
ਨਹੀਂ ਨਹੀਂ ਜੀ, ਤੁਸੀਂ ਥੋੜਾ ਕਨਫਿਊਜ਼ ਹੋ ਰਹੇ ਹੋ। ਮੈਂ ਸਿਰਫ ਮੈਂ ਪੁਲਿਸ 'ਚ, ਮੇਰੇ father police
ਅੱਛਾ, sorry, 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 she is from army back.
She is from army background, I'm from police background.
ਤੁਹਾਨੂੰ ਘਰ ਚੋਂ ਫੀਲਿੰਗ ਆ ਜਾਂਦੀ ਹੈ ਨਾ ਤੁਹਾਨੂੰ?
Feeling ਆ
ਤੁਸੀਂ ਵੈਸੇ ਕਿ ਮੈਂ ਕੌਪ ਬਣ ਰਹੀ ਹਾਂ ਘਰੇ?
ਹਾਂਜੀ ਹਾਂਜੀ ਦੱਸਿਆ ਸੀਗਾ, ਹੀ ਵਾਸ ਵੈਰੀ ਐਕਸਾਈਟਿਡ। ਤੇ ਬਾਕੀ ਹੁਣ ਮੈਂ ਫੈਮਿਲੀ ਦੇ ਰਿਵਿਊਜ਼ ਹਲੇ ਸੁਣਨੇ ਨੇ, because ਇੱਕਦਮ ਉੱਧਰੋਂ ਨਿਕਲ ਕੇ ਅਸੀਂ ਤੁਹਾਡੇ ਸਾਹਮਣੇ ਆ ਗਏ ਹਾਂ। ਹੁਣ ਮੈਂ ਜਾ ਕੇ ਸੁਣਦੀ ਹਾਂ ਵੀ ਉਹਨਾਂ ਨੂੰ ਕਿਵੇਂ ਦਾ ਲੱਗਿਆ, ਕਿਵੇਂ
ਪਰ ਤੁਸੀਂ ਸਾਰੇ ਰਿਵਿਊ ਦਿਓ ਤਾਂ ਮੈਨੂੰ।
ਆਪਾਂ ਫਾਈਵ ਆਊਟ ਆਫ ਫਾਈਵ ਹੀ ਦਿੱਤੇ ਆ ਜੀ।
ਬਸ ਵਧੀਆ, ਤੁਹਾਨੂੰ ਪਸੰਦ ਆਣੀ ਚਾਹੀਦੀ। ਆਪਾਂ ਤਾਂ ਸਾਰੇ ਲੱਗੇ ਹੋਏ ਆ ਪਿਛਲੇ ਇੱਕ ਸਾਲ ਤੋਂ, ਹੈ ਨਾ?
ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੀ?
ਹੁਣ ਤੇ ਬਸ ਇਹੀ ਹੈਗਾ ਹੈ ਕਿ ਵੀ ਹੋਪ ਕਿ ਸਾਰਿਆਂ ਨੂੰ ਫਿਲਮ ਪਸੰਦ ਆਏ।
ਹਮ
ਬੜੇ ਪਿਆਰ ਤੇ ਸਤਿਕਾਰ ਨਾਲ ਅਸੀਂ ਬਣਾਈ ਹੈ, ਹੈ ਨਾ?
ਐਵਰੀਬਾਡੀ is fan of ਔਰ ਬਹੁਤ ਇਨੋਸੈਂਟ ਲੱਗਦੇ ਹੋ ਤੁਸੀਂ ਹੋ ਵੀ ਦੋਨੋਂ।
ਹਾਂ।
ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੀ? ਤੁਸੀਂ ਜੈਨੂਇਨਲੀ ਦੱਸੋ।
ਬਹੁਤ ਅੱਛੀ ਸਟੋਰੀ
ਬਸ
ਤੁਸੀਂ ਰੋਜ਼ ਫਿਲਮਸ
ਵਾਈਜ਼, ਬਹੁਤ
ਇਹ ਕੈਮਰੇ ਘੁਮਾ ਕੇ ਇਹ
ਦੇਖਦੇ ਹੋ? ਰੋਜ਼ ਦੇਖਦੇ ਹੋ ਤੁਸੀਂ?
story wise five out of five ਹੈ।
review ਇਹ review matter ਕਰਦਾ ਹੈ ਸਾਰੇ ਲਈ।
ਹਾਂਜੀ।
ਸਟੋਰੀ ਵਾਈਜ਼ ਟੈਕਨੀਕਲ ਗਲਿਚਸ ਤਾਂ ਹਰ ਜਗ੍ਹਾ ਹੈ, ਐਂਡਿੰਗ ਥੋੜੀ ਬੈਟਰ ਹੋ ਸਕਦੀ ਸੀ, ਬਸ ਇਹੀ ਗੱਲ।
ਹਮ ਹਮ ਨਹੀਂ ਨਹੀਂ, thank you for your honest review. ਠੀਕ ਹੈ, ਬਾਕੀ ਆਈ ਵੀ ਹੋਪ ਕਿ ਆਡੀਅੰਸ ਨੂੰ ਵੀ ਪਸੰਦ ਆਏ।
ਫਿਲਮ ਅੱਜ ਵੈਸੇ ਰਿਲੀਜ਼ ਹੋ ਚੁੱਕੀ ਹੈ, ਤਾਂ ਕਿਸ ਤਰ੍ਹਾਂ ਦੇ ਕੰਪਲੀਮੈਂਟਸ ਤੁਹਾਨੂੰ ਦੋਵਾਂ ਨੂੰ ਮਿਲ ਰਹੇ ਆ?
All the best
ਐਕਚੁਅਲੀ ਮੈਮ, ਸਾਡੇ ਲਈ ਤਾਂ ਹਾਲੇ ਅਸੀਂ, ਕਿਉਂਕਿ ਕੱਲ ਦੇ ਅਸੀਂ ਪ੍ਰੋਮੋਸ਼ਨਸ 'ਚ ਲੱਗੇ ਹੋਏ ਸੀਗੇ ਐਂਡ ਅੱਜ ਅਸੀਂ ਔਨ ਸਾਰ ਪ੍ਰੀਮੀਅਰ ਤੇ ਆ ਗਏ ਹਾਂ, ਤੇ ਸਾਨੂੰ ਹਲੇ ਕੱਲ ਨੂੰ ਜਾ ਕੇ ਹੋਸ਼ ਆਏਗੀ।
ma'am. ਇੱਧਰ
ਸੋ will see then ਕੀ ਹੁੰਦਾ ਹੈ।
ਨਿਮਰਿਤ, ਬੰਬੇ ਹੀ ਰਹਿੰਦੇ ਹੋ ਜਾਂ ਹੁਣ ਗੁੜਗਾਉਂ ਵੀ ਜਾਣਾ ਹੁੰਦਾ ਹੈ ਕਦੇ?
ਮੇਰੇ ਮਮ ਡੈਡ ਗੁੜਗਾਉਂ ਨੇ ਤੇ ਮੈਂ ਤੇ ਬੰਬੇ ਹੀ ਰਹਿੰਦੀ ਆ, ਬਟ ਜੇ ਤੁਸੀਂ ਲੋਕੀ ਚਾਹੋਗੇ ਤੇ ਫਿਰ ਚੰਡੀਗੜ੍ਹ ਵੀ ਸ਼ਿਫਟ ਹੋ ਜਾਵਾਂਗੀ। ਨਹੀਂ,
Sure sure, please do come.
But ਤੁਹਾਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ thank you, ਤੁਸੀਂ ਆਪਣਾ ਟਾਈਮ ਕੱਢ ਕੇ ਆਏ। It really means a lot. ਤੇ ਪਲੀਜ਼ ਆਪਣਾ ਓਨੈਸਟ ਫੀਡਬੈਕ ਜ਼ਰੂਰ ਦੇ ਕੇ ਜਾਇਓ। Thank you very very much.
ਹਾਂਜੀ,
Your
ਸਤਿ ਸ਼੍ਰੀ Akal.
thank you, thank you so
ਸਤਿ
parents are so
much.
ਸ਼੍ਰੀ ਅਕਾਲ।
humble.
Shaunki Sardar ਦੇਖੀ ਹੈ ਜੀ, ਜੋਸ਼ ਨਾਲ ਭਰ ਗਿਆ ਦਿਲ, ਕਿਉਂਕਿ ਜੋ ਇਸ ਵਾਰ ਕਮਾਲ Babbu Maan ਸਾਹਿਬ ਨੇ ਵੱਡੇ ਪਰਦੇ ਦੇ ਉੱਤੇ ਦਿਖਾਈ ਹੈ, ਉਹ ਸੀਰੀਅਸਲੀ ਕਾਬਲੇ ਤਾਰੀਫ ਹੈ। ਅਸੀਂ ਕਹਿੰਦੇ ਸੀਗੇ ਕਿ ਪਿੱਛੇ ਕੁਝ ਫਿਲਮਾਂ ਆਈਆਂ ਜਿਹਦੇ ਵਿੱਚ ਕਹਿੰਦੇ ਗੱਲਬਾਤ ਨਹੀਂ ਬਣੀ, ਤਾਂ ਵੀਰੇ ਹੁਣ ਜਾ ਕੇ ਦੇਖੋ, ਇਸ ਵਾਰੀ ਤੁਹਾਨੂੰ Babbu Maan ਦਾ ਇੱਕ ਨਵਾਂ ਰੂਪ ਦੇਖਣ ਨੂੰ ਮਿਲੂਗਾ ਔਰ ਉਸ ਦੇ ਨਾਲ Guru Randhawa, ਬਹੁਤ ਅੱਛੀ ਕੈਮਿਸਟਰੀ। ਭਰਾ ਕਿੱਦਾਂ ਦੇ ਹੋਣੇ ਚਾਹੀਦੇ ਨੇ, ਦਿਲ 'ਚ ਪਿਆਰ ਕਿੱਦਾਂ ਦਾ ਹੋਣਾ ਚਾਹੀਦਾ ਹੈ। ਸਿਰਫ ਜੱਫੀਆਂ ਪਾ ਕੇ ਪਿਆਰ ਨਹੀਂ ਹੁੰਦਾ, ਪਿਆਰ ਦਿਲੋਂ ਹੁੰਦਾ। ਜਦੋਂ ਜਾਨ ਕੁਰਬਾਨ ਕਰਨ ਦੀ ਗੱਲ ਆ ਜਾਂਦੀ ਹੈ ਨਾ, ਤਾਂ ਉਸ ਵੇਲੇ ਪਿਆ ਭਰਾ ਜਿਹੜਾ ਹੈਗਾ ਉਹ ਭਰਾ ਦੇ ਕੰਮ ਆਉਂਦਾ। ਔਰ ਇਹਨਾਂ ਦਾ ਜਿਹੜਾ ਪਿਆਰ ਸੀਗਾ ਉਹ ਦੇਖ ਕੇ ਜੇ ਤੁਹਾਡੇ ਰਿਸ਼ਤਿਆਂ ਦੇ ਵਿੱਚ ਖਟਾਸ ਹੈ ਨਾ, ਤਾਂ ਉਹ ਖਟਾਸ ਦੂਰ ਹੋ ਸਕਦੀ ਹੈ। ਇਸ ਲਈ ਭਰਾ ਆ ਕੇ ਜ਼ਰੂਰ ਦੇਖਣ, ਖਾਸ ਤੌਰ ਦੇ ਉੱਤੇ ਸ਼ਰੀਕੇ ਵਾਲੇ, ਉਹਨਾਂ ਨੂੰ ਪਤਾ ਲੱਗੇਗਾ ਕਿ ਜਿਹੜਾ ਇੱਕ ਇੱਕ ਖੂਨ ਉਬਾਲਾ ਮਾਰਦਾ ਇੱਕ ਦੂਜੇ ਦੇ ਲਈ, ਉਹ ਕਿੱਦਾਂ ਦਾ ਹੁੰਦਾ। ਸੋ ਇਸ ਦੇ ਨਾਲ ਮੈਂ ਜ਼ਿਆਦਾ ਚੀਜ਼ਾਂ ਜਿਹੜੀਆਂ ਫਿਲਮ ਦੇ ਬਾਰੇ ਰਿਵੀਲ ਵੀ ਨਹੀਂ ਕਰਨਾ ਚਾਹੁੰਦਾ, ਕਿਉਂਕਿ ਬਹੁਤ ਹੀ ਖੂਬਸੂਰਤ ਸਟੋਰੀ, ਜਦ ਤੁਸੀਂ ਆ ਕੇ ਦੇਖੋਗੇ ਤਾਂ ਜ਼ਿਆਦਾ ਇੰਜੋਏ ਕਰੋਗੇ। Guggu Gill ਸਾਹਿਬ ਦਾ ਕਿਰਦਾਰ ਜਿਹੜਾ ਹੈਗਾ ਉਹ ਤੁਹਾਡੀ ਅੱਖਾਂ ਦੇ ਵਿੱਚ ਹੰਝੂ ਤੱਕ ਲਿਆ ਦੇਗਾ ਤੇ Babbu Maan ਦਾ ਜੋ ਇੱਕ ਜ਼ੋਰਦਾਰ ਜੋਸ਼ੀਲਾ ਜਿਹੜਾ ਕਿਰਦਾਰ ਹੈ, ਉਹਦੇ ਨਾਲ ਨਾਲ ਕਿਤੇ ਤੁਹਾਨੂੰ ਇਮੋਸ਼ਨਲ ਵੀ ਕਰੇਗਾ। ਤੇ ਜਿੱਥੇ ਅਸੀਂ ਇਹ ਸਾਰੀਆਂ ਚੀਜ਼ਾਂ ਦੀ ਗੱਲ ਕਰਦੇ ਹਾਂ, ਉੱਥੇ ਥੋੜ੍ਹਾ ਜਿਹਾ ਰੋਮਾਂਸ, ਥੋੜ੍ਹੀ ਜਿਹੀ ਕਾਮੇਡੀ, ਸਿਚੁਏਸ਼ਨਲ ਕਾਮੇਡੀ ਨਿਕਲ ਕੇ ਵੀ ਸਾਹਮਣੇ ਆਉਂਦੀ ਹੈ। ਸੋ ਫੁੱਲ ਐਂਟਰਟੇਨਮੈਂਟ ਪੈਕੇਜ ਫਿਲਮ ਹੈ ਔਰ ਲਾਸਟ ਦੇ ਵਿੱਚ ਜਦੋਂ ਤੁਸੀਂ ਐਕਸ਼ਨ ਦੇਖਦੇ ਹੋ ਤਾਂ ਉਹ ਵੀ ਬਾਕਮਾਲ ਹੁੰਦਾ। ਇੱਥੇ ਸਾਊਥ ਫਿਲਮਾਂ ਦੇ ਐਕਸ਼ਨ ਦੀ ਗੱਲ ਨਹੀਂ ਹੋ ਰਹੀ, ਅਸਲੀ ਪੰਜਾਬੀ ਐਕਸ਼ਨ ਕੀ ਹੈ ਉਹ ਤੁਹਾਨੂੰ Shaunki Sardar ਤੋਂ ਪਤਾ ਚੱਲੇਗਾ। ਤਾਂ ਇਸ ਤੋਂ ਬਾਅਦ ਜਿਹੜਾ ਮੈਂ ਕੁਝ ਰਿਵੀਲ ਨਹੀਂ ਕਰਨਾ ਚਾਹੁੰਦਾ ਤਾਂ ਕਿ ਤੁਹਾਡਾ ਫਿਲਮ ਦੇਖਣ ਦਾ ਮਜ਼ਾ ਖਰਾਬ ਨਾ ਹੋਵੇ। ਤਾਂ ਵੀਕਐਂਡ ਹੈਗਾ, ਇਸ ਵੀਕਐਂਡ Shaunki Sardar ਦੇਖੋ ਤੇ ਇੰਜੋਏ ਕਰੋ ਤੇ ਸਾਨੂੰ ਵੀ ਆ ਕੇ ਦੱਸਣਾ ਸਗੋਂ ਕਮੈਂਟ ਕਰਕੇ ਕਿ ਤੁਹਾਨੂੰ ਫਿਲਮ ਕਿੱਦਾਂ ਦੀ ਲੱਗੀ। ਅਸੀਂ ਮਿਲਾਂਗੇ ਕਿਸੇ ਹੋਰ ਫਿਲਮ ਦੇ ਪ੍ਰੀਮੀਅਰ ਦੇ ਉੱਤੇ, ਤਦ ਤੱਕ ਲਈ ਟੇਕ ਕੇਅਰ, ਬਾਏ ਬਾਏ।